ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਹੱਥਾਂ ਦੇ ਗਠੀਏ ਬਾਰੇ। ਪਹਿਲਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਹੁੰਦਾ ਆਸਟੀਓ ਆਰਥਰਾਈਟਸ, ਇੱਕ ਹੁੰਦਾ ਰਿਊਮੇਟਾਇਡ ਆਰਥਰਾਈਟਸ। ਆਸਟੀਓ ਆਰਥਰਾਈਟਸ ਕੀ ਹੈ? ਆਪਾਂ ਨੂੰ ਉਮਰ ਦੇ ਹਿਸਾਬ ਨਾਲ ਆਪਣੇ ਜੁਆਇੰਟਸ ਤੇ, ਜੋੜਾਂ ਤੇ ਡੀਜਨਰੇਟਿਵ ਚੇਂਜਸ ਆਉਂਦੇ ਨੇ, ਸਾਰੇ ਜੋੜਾਂ ਤੇ ਆਉਂਦੇ ਨੇ। ਔਰ ਜੋ ਰਿਊਮੇਟਾਇਡ ਆਰਥਰਾਈਟਸ ਹੈ, ਉਹ ਜੋੜਾਂ ਤੇ ਆਪਣੇ ਚੇਂਜਸ ਤਾਂ ਆਉਂਦੇ ਨੇ, ਪਰ ਨਾਲ ਦੀ ਨਾਲ ਉਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। ਆਪਣੇ ਕਈ ਵਾਰੀ ਜੋੜ ਆ ਜਿਹੜੇ ਉਹ ਭੁਰਨੇ ਲੱਗ ਜਾਂਦੇ ਨੇ, ਜਾਂ ਕਈ ਵਾਰੀ ਉਹ ਉੱਥੇ ਹੱਡੀਆਂ ਦੀ ਗਰੋਥ ਜ਼ਿਆਦਾ ਵੱਧ ਜਾਂਦੀ ਹੈ। ਕਈ ਵਾਰੀ ਕੀ ਹੁੰਦਾ, ਆਪਣੀ ਉਂਗਲਾਂ ਮੂਵ ਕਰਨੋਂ ਹਟ ਜਾਂਦੀਆਂ ਨੇ, ਕਈ ਵਾਰੀ ਉਂਗਲਾਂ ਬਹੁਤ ਜ਼ਿਆਦਾ ਮੂਵ ਕਰਨ ਲੱਗ ਜਾਂਦੀਆਂ ਨੇ। ਸੋ ਤੁਸੀਂ ਘਬਰਾਉਣਾ ਨਹੀਂ। ਅਗਰ ਤੁਸੀਂ ਵੀ ਗਠੀਏ ਦੇ ਸ਼ਿਕਾਰ ਹੋ ਔਰ ਹੱਥਾਂ ਦੇ ਵਿੱਚ ਸਪੈਸ਼ਲੀ ਰਿਊਮੇਟਾਇਡ ਆਰਥਰਾਈਟਸ ਜਦੋਂ ਵੀ ਹੋਏਗਾ, ਹਮੇਸ਼ਾ ਹੱਥਾਂ ਤੇ ਪੈਰਾਂ ਤੋਂ ਹੋਏਗਾ, ਤਾਂ ਤੁਸੀਂ ਅੱਜ ਤੋਂ ਇਹ ਆਸਾਨ ਕਸਰਤਾਂ ਅਗਰ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਹੱਥਾਂ ਦੇ ਗਠੀਏ ਤੋਂ ਆਰਾਮ ਪਾ ਸਕਦੇ ਹੋ। ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ ਇਹ, ਜਦੋਂ ਸਪੈਸ਼ਲੀ ਉਹਨਾਂ ਨੂੰ ਮੀਨੋਪੌਜ਼ ਹੋ ਜਾਂਦਾ, ਯਾਨੀ ਕਿ ਮਾਹਵਾਰੀ ਬੰਦ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਕੈਲਸ਼ੀਅਮ ਦੀ ਕਮੀ ਆਉਣ ਕਰਕੇ ਉਹਨਾਂ ਦੇ ਜੁਆਇੰਟਸ ਤੇ ਇਨਫਲੇਮੇਸ਼ਨ ਜ਼ਿਆਦਾ ਹੋ ਜਾਂਦੀ ਹੈ। ਇਹ ਜਿਹੜਾ ਆਟੋ ਇਮਿਊਨ ਡਿਜ਼ੀਜ਼ ਹੈ, ਇਸ ਨਾਲ ਆਪਣਾ ਹੋਰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਜਿਹੜਾ ਰੂਮੇਟਾਇਡ ਆਰਥਰਾਈਟਸ ਆ, ਇਹ ਆਪਾਂ ਨੂੰ ਹੈਰੀਡਿਟਰੀ ਵੀ ਚੱਲਦਾ, ਮਤਲਬ ਸਮਝ ਲਓ ਆਪਣੇ ਮਦਰ ਨੂੰ ਸੀ ਜਾਂ ਆਪਣੇ ਗ੍ਰੈਂਡ ਮਦਰ ਨੂੰ ਸੀ, ਤਾਂ ਗਾਂਹ ਇਹ ਬੱਚਿਆਂ 'ਚ ਆਉਂਦਾ ਹੀ ਆਉਂਦਾ, ਕਿਉਂਕਿ ਆਪਾਂ DNA ਨੂੰ ਕਦੇ ਵੀ ਚੇਂਜ ਨਹੀਂ ਕਰ ਸਕਦੇ। ਸੋ ਤੁਸੀਂ ਅਗਰ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਆਰਾਮ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ Dr.Gursher Vlogs YouTube ਦੇ ਨਾਮ ਤੇ। ਜਰੂਰ ਸਾਨੂੰ ਉੱਥੇ ਫੋਲੋ ਕਰੋ ਔਰ ਸਾਡੇ ਨਾਲ ਜੁੜੋ ਤਾਂ ਕਿ ਆਪਾਂ ਇਸ ਚੈਨਲ ਨੂੰ ਹੋਰ ਵਧਾ ਸਕੀਏ। ਸੋ ਆਓ ਸ਼ੁਰੂ ਕਰੀਏ ਅੱਜ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਆਹ ਛੋਟੇ ਛੋਟੇ ਜੁਆਇੰਟਸ ਨੇ ਆਹ ਵਾਲੇ, ਇਹਨਾਂ ਦੀ ਆਪਾਂ ਫਲੈਕਸ਼ਨ ਕਰਨੀ ਸ਼ੁਰੂ ਕਰਾਂਗੇ। ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਇੱਥੇ ਇਸ ਨੂੰ ਮੋੜ ਕੇ ਰੱਖਾਂਗੇ। ਇੱਥੇ ਆਪਾਂ 5 ਸੈਕਿੰਡ ਹੋਲਡ, 1, 2, 3, 4, 5।
ਫਿਰ ਰਿਲੈਕਸ। ਫਿਰ ਮੋੜਾਂਗੇ 1, 2, 3, 4, 5, then relax. ਫਿਰ ਮੋੜਾਂਗੇ 1, 2, 3, 4, 5, then relax. ਫਿਰ ਮੋੜਾਂਗੇ 1, 2, 3, 4, 5। ਇਹ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਦੋਨੋਂ ਸਾਈਡ ਕਰਨਾ। ਇਹ ਹੋਗੀ ਨੰਬਰ 1 ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਸਿਰਫ ਉੱਪਰਲੇ ਜੁਆਇੰਟ ਸਿੱਧੇ, ਸਿਰਫ ਨੀਚੇ ਵਾਲੇ ਜੁਆਇੰਟਸ ਇਹ ਆਪਾਂ ਮੋੜ ਕੇ ਰੱਖਾਂਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਇਦਾਂ 1, 2, 3, 4, 5, 6, 7, 8, 9, 10। ਫਿਰ ਇਦਾਂ, ਫਿਰ 1, 2, 3, 4, 5, 6, 7, 8, 9, 10। ਇਸ ਨੂੰ ਵੀ ਤੁਸੀਂ ਗਿਣ ਕੇ 10 ਵਾਰੀ ਕਰਨਾ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? ਦੋਨੋਂ ਆਪਾਂ ਹੱਥਾਂ ਦੀ ਉਂਗਲਾਂ ਇੱਦਾਂ ਖੋਲਾਂਗੇ। 1, 2, 3, 4, 5, 6, 7, 8, 9, 10। ਇਸ ਦੇ ਵੀ ਤੁਸੀਂ 4 ਤੋਂ 5 ਸੈੱਟ ਲਾਉਣੇ। ਇਹ ਹੋਗੀ ਤੀਜੀ ਐਕਸਰਸਾਈਜ਼। ਚੌਥੀ ਐਕਸਰਸਾਈਜ਼ ਕੀ ਹੈ? ਆਪਾਂ ਹੌਲੀ ਹੌਲੀ ਟੈਂਡਨ ਗਲਾਈਡ ਕਰਾਂਗੇ। ਆਪਣਾ ਇੱਕ ਟੈਂਡਨ ਹੁੰਦਾ ਜਿਹੜਾ ਹੱਥ ਦੇ ਵਿੱਚ ਜਾਂਦਾ, ਸੋ ਇਸ ਨੂੰ ਆਪਾਂ ਕਿਵੇਂ ਕਰਾਂਗੇ? ਪਹਿਲਾਂ ਆਪਾਂ ਉਂਗਲਾਂ ਮੋੜਾਂਗੇ, ਫਿਰ ਆਪਾਂ ਥੱਲੇ ਵਾਲੇ ਜੁਆਇੰਟਸ ਮੋੜਾਂਗੇ ਔਰ ਫਿਰ ਆਪਾਂ ਹੌਲੀ ਹੌਲੀ ਮੁੱਠੀ ਬੰਦ ਕਰ ਦਾਂਗੇ। ਧਿਆਨ ਨਾਲ ਦੇਖੋ ਤੁਸੀਂ, ਪਹਿਲਾਂ ਆਪਾਂ ਹੌਲੀ ਹੌਲੀ ਪਹਿਲਾਂ ਆਪਾਂ ਉਂਗਲਾਂ ਮੋੜੀਆਂ, ਫਿਰ ਆਪਾਂ ਥੱਲੇ ਵਾਲੇ ਹੱਥ ਜੁਆਇੰਟਸ ਮੋੜੇ, ਫਿਰ ਹੌਲੀ ਹੌਲੀ ਆਪਾਂ ਮੁੱਠੀ ਨੂੰ ਬੰਦ ਕਰ ਦੇਣਾ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ। 1, 2, 3, 4, 5, then relax. ਇਸ ਦੇ ਵੀ ਤੁਸੀਂ ਗਿਣ ਕੇ 10 ਸੈੱਟ ਲਾਉਣੇ। ਹੁਣ ਜਿਹੜੀ ਉਦੋਂ ਨੈਕਸਟ ਐਕਸਰਸਾਈਜ਼ ਆ, that is gripping exercise. ਤੁਹਾਨੂੰ ਇੱਕ ਤੌਲੀਆ ਚਾਹੀਦਾ ਹੋਏਗਾ। ਤੌਲੀਏ ਦਾ ਤੁਸੀਂ ਰੋਲ ਬਣਾ ਲੈਣਾ ਹੈ ਔਰ ਉਸ ਨੂੰ ਤੁਸੀਂ ਦੋਨਾਂ ਹੱਥਾਂ ਨਾਲ ਇਦਾਂ ਦੱਬਣਾ ਸ਼ੁਰੂ ਕਰਨਾ ਹੈ। ਉਸਨੂੰ ਤੁਸੀਂ ਇਦਾਂ ਗ੍ਰਿਪ ਕਰਨਾ ਸ਼ੁਰੂ ਕਰਨਾ ਹੱਥਾਂ ਨਾਲ ਇਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, ਫਿਰ 13, ਫਿਰ 14, ਫਿਰ 15, ਫਿਰ 16, ਫਿਰ 17, ਫਿਰ 18, ਫਿਰ 19, ਫਿਰ 20, then relax. ਇਸ ਦੇ ਵੀ ਤੁਸੀਂ 20 20 ਦੇ 3 ਤੋਂ 4 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਗ੍ਰਿਪਿੰਗ ਐਕਸਰਸਾਈਜ਼। ਹੁਣ ਇਸ ਦੇ ਵਿੱਚ ਕਿਤੇ ਵੀ ਸਟ੍ਰੈਚ ਨਹੀਂ ਕਰਨਾ, ਕਿਉਂਕਿ ਬੋਨਸ ਆਪਣੀਆਂ ਵੀਕ ਹੁੰਦੀਆਂ ਨੇ। ਅਗਰ ਸਟ੍ਰੈਚ ਕਰਾਂਗੇ ਤਾਂ ਆਪਣੇ ਬੋਨ ਤੇ ਫ੍ਰੈਕਚਰ ਬਹੁਤ ਜਲਦੀ ਹੋ ਸਕਦਾ ਹੈ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਹੈ ਆਪਣੀ ਸਰਕਮਡਕਸ਼ਨ ਐਕਸਰਸਾਈਜ਼। ਮਤਲਬ ਆਪਾਂ ਗੁੱਟ ਨੂੰ ਆਪਾਂ ਇਦਾਂ ਕਰਕੇ ਘੁਮਾਵਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਮੁੱਠੀ ਬੰਦ ਕਰਕੇ ਫਿਰ ਹੱਥ ਖੋਲ ਕੇ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10।
ਦੋਨੋਂ ਸਾਈਡ ਕਰਨੀਆਂ ਨੇ ਇਹ ਆਪਾਂ। ਔਰ ਇਹ ਐਕਸਰਸਾਈਜ਼ ਜਿਹੜੀ ਹੈ ਸਭ ਤੋਂ ਵਧੀਆ ਐਕਸਰਸਾਈਜ਼ ਹੈ, ਇਹ ਸਭ ਤੋਂ ਤੁਸੀਂ ਲਾਸਟ 'ਚ ਕਰਨੀ ਹੈ, ਸਰਕਮਡਕਸ਼ਨ ਐਕਸਰਸਾਈਜ਼। ਇਹ ਤੁਸੀਂ ਇੱਧਰ ਨੂੰ ਵੀ ਕਰ ਸਕਦੇ ਹੋ, ਚਾਹੇ ਬਾਹਰ ਨੂੰ, ਇੱਕ ਪਾਸੇ ਕਰਨਾ, ਜਿਹੜਾ ਮਰਜ਼ੀ ਪਾਸਾ ਕਰ ਲਿਓ। ਇਹ ਤੁਸੀਂ 10 ਤੋਂ 15 ਵਾਰ ਘੁਮਾਉਣਾ ਔਰ ਇਸ ਦੇ ਵੀ ਤੁਸੀਂ 4 ਤੋਂ 5 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਲਾਸਟ ਦੇ ਵਿੱਚ ਆਪਾਂ ਇੱਕ ਕੱਲੀ ਕੱਲੀ ਫਿੰਗਰ ਦੀ ਗ੍ਰਿਪ ਦੀ ਐਕਸਰਸਾਈਜ਼ ਤੁਹਾਨੂੰ ਦੱਸਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਵੇਂ ਸਭ ਤੋਂ ਪਹਿਲਾਂ ਆਪਾਂ ਆਹ ਉਂਗਲਾਂ ਲੈ ਲਈਆਂ ਨਾ, ਇਹ ਉਂਗਲ ਫਿੰਗਰ ਜਿਹੜੀ ਅੰਗੂਠੇ ਦੇ ਨਾਲ ਵਾਲੀ ਹੈ, ਇਸ ਨੂੰ ਆਪਾਂ ਅੰਗੂਠੇ ਨੂੰ ਦੱਬ ਕੇ ਰੱਖਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5। ਫਿਰ ਆਪਾਂ ਅਗਲੀ ਉਂਗਲ 1 2 3 4 5, ਫਿਰ ਅਗਲੀ ਉਂਗਲ 1 2 3 4 5, ਫਿਰ ਅਗਲੀ ਉਂਗਲ 1 2 3 4 5। ਫਿਰ ਇੱਦਾਂ ਹੀ ਤੁਸੀਂ ਕੱਲੀ ਕੱਲੀ ਉਂਗਲ ਤੇ 5 ਸੈਕਿੰਡ ਹੋਲਡ ਕਰਨਾ ਔਰ ਇਹ ਤੁਸੀਂ ਦੋਨੋਂ ਸਾਈਡ 4 ਤੋਂ 5 ਵਾਰੀ ਕਰਨਾ। ਇੱਥੇ ਹੋਲਡ ਕਰਨਾ 5 ਸੈਕਿੰਡ, ਦੋਨਾਂ ਉਂਗਲਾਂ ਦਾ ਇੱਕ ਦੂਸਰੇ ਪਾਸਿਓਂ ਆਪਾਂ ਜ਼ੋਰ ਲਾਵਾਂਗੇ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੇ ਜੋ ਹੱਥਾਂ ਦਾ ਗਠੀਆ ਹੈ, ਰੂਮੇਟਾਇਡ ਆਰਥਰਾਈਟਿਸ ਹੈ, ਬਹੁਤ ਜਲਦੀ ਤੁਸੀਂ ਉਸ ਤੋਂ ਤੰਦਰੁਸਤ ਹੋ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।